ਗੱਲ ਕਰੀਏ ਅਸੀਂ ਖੂਬਸੂਰਤੀ ਦੀ, ਚਿਹਰੇ ਦੀ, ਹੈ ਨਾ, ਤੇ ਅਸੀਂ ਪਬਲਿਕ ਫਿਗਰ ਹਾਂ, ਸਾਨੂੰ ਸਕਰੀਨ ਤੇ ਆਉਣਾ ਹੁੰਦਾ
ਹੂੰ।
ਬਿਲਕੁਲ
ਤੇ ਸਾਨੂੰ ਆਪਦੇ ਗਲੇ ਦਾ ਵੀ ਧਿਆਨ ਰੱਖਣਾ ਹੁੰਦਾ ਤੇ ਜਿਹੜੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਉਹ ਸਾਡੀ ਬਿਊਟੀ ਹੈ ਨਾ, ਉਹ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ।
ਸਹੀ ਗੱਲ।
ਪਰ ਮੈਨੂੰ ਇੱਦਾਂ ਲੱਗਦਾ ਕਿ ਅਸੀਂ ਜੇ ਕਰੀਮਾਂ ਦੀ ਗੱਲ ਕਰੀਏ, ਅਸੀਂ ਫੇਸ਼ੀਅਲ ਦੀ ਗੱਲ ਕਰੀਏ, ਉਹਨਾਂ ਨਾਲ ਮੇਰਾ ਖਿਆਲ ਕਿ ਇਹ ਚੀਜ਼ਾਂ ਨਹੀਂ ਸਟੇ ਹੈ ਨਾ।
ਟੈਂਪਰੇਰੀਲੀ ਮੈਨੂੰ ਲੱਗਦਾ ਕਿ ਮਿਲ ਜਾਂਦਾ ਹੈਗਾ ਇੱਕ ਰਿਜ਼ਲਟ, ਬਟ ਅੰਦਰੋਂ ਇੱਕ ਕਿੱਦਾਂ ਗਲੋ ਜਿਹਾ ਰਵੇ ਹਮੇਸ਼ਾ।
ਹਾਂ, ਐਗਜ਼ੈਕਟਲੀ, ਹਾਂਜੀ, ਬਿਲਕੁਲ
ਹਮੇਸ਼ਾ ਪੇਟ ਚੋਂ ਇੰਪੋਰਟੈਂਟ ਇਹ ਚੀਜ਼ ਆ।
ਅੱਛਾ।
ਜਿਵੇਂ ਹੁਣ ਮੰਨ ਲਓ ਮੈਡਮ ਤੁਸੀਂ ਹੋ, ਜੋਤਿਕਾ ਮੈਡਮ, ਮੰਨਤ, ਜਿੱਥੇ ਤੱਕ ਦੇਖਿਆ ਜਾਵੇ ਜਿੰਨੇ ਵੀ ਲੋਕ ਸ਼ੋਅ ਦੇਖਦੇ ਹੋਣਗੇ ਉਹ ਕਹਿਣਗੇ ਇਹਨਾਂ ਨੂੰ ਕੀ ਲੋੜ ਆ ਬਿਊਟੀ ਦੀ, ਇਹ ਤੇ ਰੱਬ ਨੇ ਘੜ ਕੇ ਭੇਜਿਆ ਹੋਇਆ ਇਹਨਾਂ ਨੂੰ ਤੇ। ਲੇਕਿਨ ਸਾਨੂੰ ਜਦੋਂ ਪਰ ਜ਼ਰੂਰਤ ਹੈ, ਸਭ ਨੂੰ ਹੈ,
ਜੀ
ਸਹੀ ਗੱਲ।
ਕਿਉਂਕਿ ਜੇ ਅਸੀਂ ਕੋਈ ਚੀਜ਼ਾਂ ਨੇ ਉਹਨਾਂ ਨੂੰ ਮੇਨਟੇਨ ਨਹੀਂ ਰੱਖਾਂਗੇ ਉਨੀ ਦੇਰ ਉਹ ਕੋਈ ਵੀ ਚੀਜ਼ ਆ ਉਹਨੂੰ ਜੰਗ ਲੱਗ ਜਾਂਦੀ ਹੈ, ਚਾਹੇ ਉਹ
ਜੀ
ਹੂੰ।
ਸਾਡੀ ਸਿਹਤ ਆ, ਚਾਹੇ ਸਰੀਰ ਆ, ਚਾਹੇ ਸਕਿਨ ਆ, ਉਹਨੂੰ ਪ੍ਰੋਬਲਮ ਆ ਜਾਂਦੀ।
ਸਹੀ ਗੱਲ।
ਜਿਵੇਂ ਹੁਣ ਮੈਂ ਤੁਹਾਨੂੰ ਦੱਸਦਾ ਇੱਕ ਆਪਣਾ, ਜਿੰਨੇ ਵੀ ਲੋਕ ਆਪਣੇ ਆਪ ਨੂੰ ਬਿਊਟੀਫੁਲ, ਆਪਣੇ ਆਪ ਨੂੰ ਮੇਨਟੇਨ, ਆਪਣੇ ਆਪ ਨੂੰ ਖੁਸ਼ ਰੱਖਣਾ ਚਾਹੁੰਦੇ ਆ, ਉਹਨਾਂ ਵਾਸਤੇ ਕੁਦਰਤ ਨੇ ਬਹੁਤ ਵਧੀਆ ਚੀਜ਼ ਆਪਣੀ ਝੋਲੀ 'ਚ ਪਾਈ ਹੈ।
ਜੀ,
ਸਿਰਫ ਗੋਡ ਨੇ, ਇਹਨੂੰ ਕੋਈ ਐ ਨਹੀਂ ਕਹਿ ਸਕਦਾ ਮੇਰੀ ਹੈ ਜਾਂ ਮੇਰੇ ਪਿਓ ਦਾਦਿਆਂ ਦਾ ਨੁਸਖਾ, ਕੁਛ ਨਹੀਂ, ਸਿਰਫ ਗੋਡ ਦੀ ਚੀਜ਼ ਆ।
ਅੱਛਾ ਜੀ।
ਹਜ਼ਾਰਾਂ ਸਾਲ ਜਦੋਂ ਸ੍ਰਿਸ਼ਟੀ ਬਣੀ ਉਦੋਂ ਬਣਿਆ, ਜਿਹਦੇ ਵਾਸਤੇ ਆਮ ਲੋਕਾਂ ਨੇ ਵੀ ਕਿਹਾ ਔਲੇ ਦਾ ਖਾਧਾ ਸਿਆਣੇ ਦਾ ਕਿਹਾ ਬਾਅਦ ਚ ਪਤਾ ਲੱਗਦਾ।
ਅੱਛਾ।
ਆਂਵਲਾ, ਹਰੜ ਤੇ ਬਹੇੜਾ।
ਹੂੰ।
ਓਕੇ
ਹੁਣ ਦੇਖੋ ਆਂਵਲਾ ਜਿਹੜਾ ਹੈਗਾ, ਇੱਕ ਹੈਗਾ ਹਰੜ, ਬਹੇੜਾ ਤੇ ਆਂਵਲਾ। ਆਂਵਲੇ ਨੂੰ ਲਾਸਟ 'ਚ ਰੱਖਿਆ। ਜਿਹੜੀ ਹਰੜ ਹੈ ਉਹ ਮੰਨ ਲਓ ਉਹ ਦੱਸਿਆ ਗਿਆ ਗ੍ਰੰਥ ਦੇ ਵਿੱਚ ਕਿ ਮੰਨ ਲਓ 1 ਗ੍ਰਾਮ, 2 ਗ੍ਰਾਮ ਬਹੇੜਾ ਤੇ 4 ਗ੍ਰਾਮ ਆਂਵਲਾ,
ਓਕੇ
ਅੱਛਾ।
ਜੀ,
1, 2 ਐਂਡ 4 the ratio. ਔਰ ਇਹਨੂੰ ਤੁਸੀਂ ਗ੍ਰਾਮਾਂ ਨੂੰ 100-100 ਗ੍ਰਾਮ 'ਚ ਵੀ ਕਰ ਸਕਦੇ ਹੋ, 100, 200, 400 ਗ੍ਰਾਮ ਇੱਦਾਂ ਕਰਕੇ ਬਣਾ ਸਕਦੇ ਹੋ। ਇਹ ਘਰੇ ਬਣ ਜਾਂਦਾ, ਕੋਈ ਪ੍ਰੋਬਲਮ ਨਹੀਂ ਹੈ।
ਅੱਛਾ ਜੀ।
ਔਰ ਇਹਨੂੰ ਬਣਾਉਂਦੇ ਆ 1, 2 ਦਾ 4 ਕਰਕੇ। ਔਰ ਇਹ ਇੱਕ ਐਸੀ ਚੀਜ਼ ਆ, ਇੱਕ ਚੀਜ਼ ਨੋਟ ਕਰਿਓ ਕਿ ਇਹਦੇ ਵਿੱਚ ਹਰੜ ਜਿਹੜੀ ਆ ਉਹ ਹਰੜ ਜਲਾਫਾ ਪੈਣੀ ਹੈ, ਨਾਰਮਲ ਹਰੜ ਨਹੀਂ ਪੈਣੀ। ਕਾਬਲੀ ਹਰੜ ਆਉਂਦੀ ਹੈ, ਹੋਰ ਆਉਂਦੀ ਹੈ, ਉਹ ਨਹੀਂ, ਇੱਕ ਜਲਾਫਾ ਹਰੜ ਆਉਂਦੀ ਹੈ ਜਿਹਨੂੰ ਹਰੜ ਜਲਾਬਾ ਵੀ ਕਹਿੰਦੇ ਨੇ, ਪੇਟ ਸਾਫ਼ ਕਰਨ ਵਾਸਤੇ।
ਓਕੇ। ਠੀਕ।
ਓਕੇ
ਅੱਛਾ ਜੀ।
ਤੇ ਉਹ ਜਿਹੜੀ ਹਰੜ ਹੈ ਉਹੀ ਪਾਣੀ ਹੈ।
ਓਕੇ।
ਓਕੇ।
ਉਹੀ ਪਾਉਣ ਤੋਂ ਬਾਅਦ ਇਹ ਬਣਦਾ ਤ੍ਰਿਫਲਾ ਅੰਮ੍ਰਿਤ।
ਅੱਛਾ ਜੀ।
ਉਹ ਅਸੀਂ ਜਦੋਂ ਅਸੀਂ ਬਣਾਇਆ ਨਾ ਮੈਡਮ ਇਹ ਤ੍ਰਿਫਲਾ ਅੰਮ੍ਰਿਤ ਦੇ ਨਾਮ ਤੇ, ਅੱਛਾ ਤ੍ਰਿਫਲਾ ਅੰਮ੍ਰਿਤ ਅਸੀਂ ਦਿੱਤਾ ਮਾਰਕੀਟ 'ਚ, ਬੜੇ ਸਿਆਣੇ ਲੋਕਾਂ ਨੇ ਚੱਕ ਕੇ ਨਕਲੀ ਬਣਾਉਣ ਦੀ ਕੋਸ਼ਿਸ਼ ਕੀਤੀ, ਹੁੰਦਾ ਨਾ।
ਹਾਂ, ਇੱਦਾਂ ਮੋਸਟਲੀ ਹੁੰਦਾ ਹੈ।
ਤੇ ਫਿਰ ਮੈਨੂੰ ਇਹਦੇ ਉੱਤੇ ਆਪਣੀ ਫੋਟੋ ਲਾਣੀ ਪਈ।
ਹੂੰ।
ਮੈਂ ਕਿਹਾ ਹੁਣ ਮੇਰੀ ਫੋਟੋ ਲਿਆਓ, ਤੁਸੀਂ ਕਿੱਥੋਂ ਲਿਆ ਸਕਦੇ ਹੋ, ਉਹ ਤੇ ਆਪਣੀ ਹੋਈ ਹੈ। ਤੇ ਮੈਂ ਪਹਿਲਾਂ ਸੋਚਦਾ ਹੁੰਦਾ ਸੀ ਕਿ ਪੁਰਾਣੇ ਵੈਦ ਜਿਹੜੇ ਆਪਣੀਆਂ ਸ਼ੀਸ਼ੀਆਂ ਤੇ ਫੋਟੋ ਕਿਉਂ ਲਾਉਂਦੇ ਆ, ਮੈਂ ਕਹਿੰਦਾ ਹੁੰਦਾ ਸੀ ਫੁਕਰੇ ਆ, ਪਰ ਉਹ ਫੁਕਰੇ ਨਹੀਂ, ਮਜਬੂਰ ਆ,
ਸਹੀ ਗੱਲ ਆ। ਹੂੰ। ਹਾਂ। ਸਹੀ ਗੱਲ ਆ।
ਮਜਬੂਰ ਹੈ।
ਮਜਬੂਰੀ ਆ। ਇਹ ਹੁਣ ਇਹ ਮਜਬੂਰੀ ਸੀ ਕਿ ਅਸੀਂ ਫੋਟੋ ਲਾਉਣੀ ਪਈ ਔਰ ਅਸੀਂ ਇਹ ਲਾ ਦਿੱਤੀ ਕਿ ਹੁਣ ਹਾਂ ਉਹਦਾ ਇਹ ਵੀ ਹੋ ਜਾਂਦਾ ਹੈ ਨਾ।
ਜਿੱਦਾਂ ਸਾਡੇ ਗਾਣੇ ਕਾਪੀ ਹੋ ਜਾਂਦੇ, ਓਦਾਂ ਇਹ ਵੀ ਹੋ ਜਾਂਦੀਆਂ ਚੀਜ਼ਾਂ।
ਦੇਖੋ ਗਾਣਾ ਕਾਪੀ ਹੋਣਾ ਇੱਕ ਕ੍ਰਾਈਮ ਹੈ, ਇਹ ਇੱਕ ਮਹਾ ਕ੍ਰਾਈਮ ਹੈ, ਕਿਉਂਕਿ ਇਹ ਸਿਹਤ ਨਾਲ ਖਿਲਵਾੜ ਹੈ।
ਬਿਲਕੁਲ ਸਹੀ ਗੱਲ ਆ।
ਤੇ ਇਹਦੇ ਵਿੱਚ ਕੀ ਹੈ ਕਿ ਇਹਦਾ ਇੱਕ ਚਮਚ ਡੇਲੀ, ਜਿਵੇਂ ਰਾਤ ਨੂੰ ਪਾਣੀ 'ਚ ਭਿਓ ਦਿਓ, ਸਵੇਰੇ ਖਾਲੀ ਪੇਟ ਸਿਪ ਕਰ ਕਰਕੇ ਪੀਓ।
ਅੱਛਾ।
ਔਰ ਜਿਹੜੇ ਜੈਂਟਸ ਲੋਕ ਆ, ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਰਾਤ ਨੂੰ ਪੀਓ।
ਓਕੇ।
ਹਾਂ, ਜਾਂ ਫਿਰ ਜਿਨ੍ਹਾਂ ਨੇ ਸ਼ਰਾਬ ਸ਼ਰੂਬ ਪੀਣੀ ਹੈ ਰਾਤ ਨੂੰ, ਉਹਨਾਂ ਨੂੰ ਮੈਂ ਕਹਿੰਦਾ ਹੁੰਦਾ 5 ਵਜੇ ਪੀ ਲਓ ਸ਼ਾਮ ਨੂੰ, ਤਾਂ ਕਿ ਜਿਹੜੇ ਸਾਈਡ ਇਫੈਕਟ ਆ ਲੀਵਰ ਦੇ ਉੱਤੇ ਨਾ ਹੋਣ।
ਅੱਛਾ ਜੀ।
ਇਹ ਤੁਹਾਡੇ ਲੀਵਰ ਨੂੰ, Gut Health ਨੂੰ ਇੰਨਾ ਕਲੀਨ ਕਰਦਾ।
ਅੱਛਾ।
ਤ੍ਰਿਫਲਾ ਅੰਮ੍ਰਿਤ ਦਾ ਇੱਕੋ ਹੀ ਫਾਇਦਾ ਜੀ, ਜਿਹੜਾ ਇਕੁਅਲ ਕੁਆਂਟੀਟੀ 'ਚ ਹੁੰਦਾ ਵੀ ਬਰਾਬਰ ਬਰਾਬਰ ਪਾ ਕੇ ਬਣਿਆ, ਉਹ ਤਾਂ ਲੋਕ ਖਾਈ ਜਾਂਦੇ ਆ ਵੈਸੇ, ਚਲੋ ਚੱਲਦਾ ਪੁਰਾਣਾ, ਉਹਦੇ ਨਾਲ ਕੀ ਹੈ ਕਿ ਸਾਡੀ ਸਿਹਤ ਥੋੜ੍ਹੀ ਠੀਕ ਰਹਿੰਦੀ ਹੈ। ਪਰ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਦਿਮਾਗ, ਤੁਹਾਡੀਆਂ ਅੱਖਾਂ, ਤੁਹਾਡਾ ਪੇਟ, ਤੁਹਾਡੀ ਹਰ ਤਰ੍ਹਾਂ ਦਾ ਲੀਵਰ ਠੀਕ ਰਹੇ, ਤਾਂ 1 2 4 ਦੀ ਰੇਸ਼ੋ ਦਾ ਤ੍ਰਿਫਲਾ ਅੰਮ੍ਰਿਤ, ਇਹ ਜਦੋਂ ਤੁਸੀਂ ਖਾਂਦੇ ਹੋ ਜਾਂ ਪੀਂਦੇ ਹੋ ਸਵੇਰੇ ਸਵੇਰੇ, ਤੁਸੀਂ 15-20 ਮਿੰਟ ਬਾਅਦ ਮਹਿਸੂਸ ਕਰੋਗੇ ਕਿ ਜਿੱਦਾਂ ਨਾ ਆਪਾਂ ਉਹਦੇ ਵਿੱਚ ਵਾਸ਼ਿੰਗ ਮਸ਼ੀਨ ਦੇ ਵਿੱਚ ਕੱਪੜਾ ਪਾਇਆ ਸੀ ਗੰਦਾ, ਉਹਨੂੰ ਜਦੋਂ ਕੱਢਿਆ ਕਿੰਨਾ ਖੂਬਸੂਰਤ ਔਰ ਖੁਸ਼ਬੂ ਉਹਦੀ ਲੈਂਦੇ ਆਪਾਂ, ਸਮੈਲ ਜਿਹੀ ਆਉਂਦੀ ਹੈ ਬੜੀ ਵਧੀਆ।
ਅੱਛਾ ਜੀ। ਹਾਂ ਜੀ।
ਉਸੇ ਤਰ੍ਹਾਂ ਫਿਰ ਸਾਨੂੰ ਅੰਦਰ ਫੀਲ ਹੁੰਦਾ ਗੱਟ 'ਚ ਕਿ ਸਾਡੇ ਜਿਹੜਾ ਤ੍ਰਿਫਲਾ ਅੰਦਰ ਗਿਆ, ਉਹਨੇ ਸਾਡੇ ਆਰਗਨਸ ਨੂੰ ਵਾਸ਼ ਕੀਤਾ।
ਅੱਛਾ ਜੀ।
ਓਕੇ।
ਤਾਂ ਇਹ ਅੰਦਰੋਂ ਸਿਰਫ ਕਲੀਨਿੰਗ ਦਾ ਕੰਮ ਕਰਦਾ। ਔਰ ਇਹਦੇ ਨਾਲ ਕੀ ਹੈ ਕਿ ਤੁਹਾਡੀ ਜਦੋਂ ਅੰਦਰੋਂ ਗੱਟ ਕਲੀਨ ਹੁੰਦੀ ਆ ਤਾਂ ਤੁਹਾਨੂੰ ਖਾਇਆ ਪੀਆ ਵੀ ਲੱਗਦਾ, ਔਰ ਜਦੋਂ ਖਾਇਆ ਪੀਆ ਲੱਗਦਾ ਉਹ ਵੈਸੇ ਹੀ ਗੱਲ੍ਹਾਂ ਤੇ ਚਮਕਣ ਲੱਗ ਜਾਂਦਾ, ਫਿਰ ਕਰੀਮਾਂ ਲਾਉਣ ਦੀ ਲੋੜ ਹੀ ਨਹੀਂ ਪੈਂਦੀ।
ਕਿਆ ਬਾਤ।
ਹਾਂ।